ਜੀ ਕੀ ਨਾਮ ਆਪਣਾ ਹੋਰ ਜਿਹੜਾ ਇਹ ਹਾਸਾ ਹੋਇਆ ਕਾਰ ਦਾ ਮੇਰਾ ਨਾ ਮੇਰਾ ਨਾ ਬਲਬੀਰ ਸਿੰਘ ਹੈ ਜੀ ਇਹ ਬਹਿਰਾਮਪੁਰ ਰੋਡ ਵਾਲਾ ਰੋਡ ਹੈ ਗੁਰਦਾਸਪੁਰ ਵਾਲਾ ਪਸਿਆਲਾ ਦੇ ਲੱਗੇ ਹਾਸਾ ਹੋਇਆ ਗੱਡੀ ਆ ਰਹੀ ਸੀ ਠੀਕ ਹੈ ਗੱਡੀ ਜਾਂ ਤੇ ਡਰਾਈਵਰ ਨੂੰ ਝਾਕਾ ਲੱਗਾ ਆ ਜਿਹੜੀ ਗੱਡੀ ਸਾਈਡ ਤੋਂ ਗੱਡੀ ਆ ਰਹੀ ਸੀ ਗੱਡੀ ਗੁਰਦਾਸਪੁਰ ਤੋਂ ਆ ਰਹੀ ਸੀ ਬਹਿਰਾਮਪੁਰ ਨੂੰ ਜਾ ਰਹੀ ਸੀ ਠੀਕ ਹੈ ਠੀਕ ਹੈ ਸਫੈਦੇ ਦੇ ਵਿੱਚ ਗੱਡੀ ਵਜਈ ਹੈ ਸੋ ਕਿੰਨੇ ਲੋਕ ਉਸ 'ਤੇ ਸਵਾਰ ਸਨ ਚਾਰ ਲੋਕ ਸਵਾਰ ਸਨ ਅੱਗੇ ਆਪਣਾ ਉਹਨਾਂ ਦਾ ਡੈਡੀ ਤੇ ਬੇਟਾ ਤੇ ਪਿੱਛੇ ਉਹਨਾਂ ਦੀ ਵਾਈਫ ਤੇ ਬੇਟੀ ਬੈਠੇ ਹੋਏ ਸੀ ਤੋ ਜਦੋਂ ਉਹਨਾਂ ਨੂੰ ਕੱਢ ਕੇ ਫਿਰ ਬਾਅਦ ਚ ਐਂਬੂਲੈਂਸ ਤੇ ਤੁਸੀਂ ਐਂਬੂਲੈਂਸ ਬੁਲਾਈ ਐ ਐਂਬੂਲੈਂਸ ਲੇਟ ਸੀ ਥੋੜਾ ਉਹਨਾਂ ਨੇ ਕਨਫਰਮ ਕਰਤਾ ਸੀ ਕਿ ਗੱਡੀ ਲੇਟ ਆਏਗੀ ਠੀਕ ਹੈ ਜੀ ਤੇ ਉਹਨਾਂ ਦੇ ਇੱਥੋਂ ਘਰੋਂ ਗੱਡੀ ਮੰਗਵਾਲੀ ਸੀ ਤੇ ਉਹਨਾਂ ਦੀ ਗੱਡੀ ਚ ਭੇਜਿਆ ਗਿਆ ਉਹਨਾਂ ਨੂੰ ਗੁਰਦਾਸਪੁਰ ਸੋ ਗੰਬੀਰ ਸੱਟਾਂ ਲੱਗੀਆਂ ਨੇ ਹਾਂਜੀ ਗੰਬੀਰ ਸੱਟਾਂ ਲੱਗੀਆਂ ਨੇ ਕੋਈ ਬੱਚਾ ਵੀ ਉੱਚ ਮੰਜੂ ਸੀਗਾ ਨਹੀਂ ਕੋਈ ਬੱਚਾ ਨਹੀਂ ਇੱਕ ਬੇਟਾ ਹੀ ਉਹਨਾਂ ਦਾ 16-17 ਸਾਲ ਦਾ ਉਹ ਅੱਗੇ ਸੀ ਠੀਕ ਹੈ ਤੇ ਬੈਲਟ ਨਾਲ ਏਅਰ ਬੈਗ ਖੁੱਲਣ ਨਾਲ ਉਹਨਾਂ ਦਾ ਬਚਾਓ ਗਿਆ ਠੀਕ ਹੈ ਜੀ